ਯੋ ਸਐਸਪੀ ਗੁਰਦਾਸਪੁਰ ਸ਼ਨੀਏ ਦਿੱਤਾ ਜੀ ਜੇ ਨਿਸ਼ਾਨਾ ਦੇ ਸਾਹੇਟ ਜੇ ਸ਼ਹਿਰ ਦੇ ਵਿੱਚ ਜਿੰਨੇ ਵੀ ਜੁਐਲਰੀ ਦੀਆਂ ਸ਼ਾਪਸ ਨੇ ਉਹਨਾਂ ਦੇ ਕੈਮਰੇ ਚੈੱਕ ਕੀਤੇ ਗਏ ਉਹਨੇ ਡੀਵੀਆਰ ਉਹਨਾਂ ਨੂੰ ਪ੍ਰੋਪਰਲੀ ਠੀਕ ਰੱਖਣ ਵਾਸਤੇ ਕਿਹਾ ਗਿਆ ਤੇ ਉਹਨਾਂ ਦੇ ਜਿਹੜੇ ਕੈਮਰੇ ਉਹਨਾਂ ਨੂੰ ਸਾਫ਼ ਰੱਖਣ ਵਾਸਤੇ ਕਿਹਾ ਗਿਆ ਤਾਂ ਜੋ ਫੋਟੋ ਕਲੀਅਰ ਆ ਸਕੇ ਹੋਰ ਵੀ ਜਿੰਨੀਆਂ ਦੁਕਾਨਾਂ ਨੇ ਲੋਕਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਦੀ ਭਾਵਨਾ ਨੂੰ ਲੈ ਕੇ ਲੋਕਾਂ ਦੇ ਵਿੱਚ ਬਿਲਕੁਲ ਵੀ ਕਿਸੇ ਵੀ ਡਰ ਭੈਰ ਦੀ ਲੋੜ ਨਹੀਂ ਪੁਲਸ ਹਮੇਸ਼ਾ ਉਹਨਾਂ ਦੀ ਸਹਾਇਤਾ ਵਾਸਤੇ ਤਤਪਰ ਹੈ ਤੇ ਹੋਰ ਜਿਸ ਤਰ੍ਹਾਂ ਨਸ਼ਾ ਹੈਗਾ ਕੋਈ ਵੇਚਦਾ ਹੈ ਤੇ ਉਹਦੇ ਬਾਰੇ ਪੁਲਿਸ ਨੂੰ ਟੋਲ ਫ੍ਰੀ ਨੰਬਰ ਜਿਹੜਾ ਇਸ਼ੂ ਹੋਇਆ ਉਹਦੇ ਬਾਰੇ ਦੱਸਿਆ ਗਿਆ ਵੀ ਤੁਸੀਂ ਦੱਸੋ ਉਸ ਦਾ ਨਾਮ ਗੁੱਪਟ ਰੱਖਿਆ ਜਾਏਗਾ ਤੇ ਉਹਦੀ ਜਿਹੜਾ ਕੋਈ ਵੀ ਨਸ਼ਾ ਵੇਚਦਾ ਹੈ ਉਹਦੇ ਬਾਰੇ ਉਹਦੇ ਜਾਣਕਾਰੀ ਦਿੱਤੀ ਜਾਵੇ ਕੈਮਰੇਆ ਦੀ ਚੈਕਿੰਗ ਜਿਹੜੀ ਕੀਤੀ ਗਈ ਹੈ ਇਨਪੁਟ ਹੈ ਕੋਈ ਹਾਂ ਵਸਾਤੀ ਦੇ ਮਤਲਬ ਨਜ਼ਰ ਆਈ ਹੈ ਰੁਟੀਨ ਸੀ ਕੀਤੀ ਗਈ ਹੈ ਜਿਹੜੀ ਸਾਡੇ ਜਿਹੜੇ ਐਸਐਸਪੀ ਸਾਹਿਬ ਜੀ ਦੇ ਦਿਸ਼ਾ ਨਿਸ਼ਾ ਹੇਠ ਤੇ ਉਹਦੇ ਜੋ ਵੀ ਉਹਨਾਂ ਵੱਲੋਂ ਡਿਸਰਵੇਸ਼ਨ ਦੇਲੇ ਵੀ ਸ਼ਾਇਦ ਦੇ ਵਿੱਚ ਬਿਲਕੁਲ ਸੁਖ ਭਾਵਨਾ ਬਣਾ ਕੇ ਰੱਖਣੀ ਹੈ ਤੇ ਲੋਕਾਂ ਦੇ ਵਿੱਚ ਇਸੇ ਵੀ ਡਰ ਪੈ ਰਿਹਾ ਖੜਮ ਕਰਕੇ ਰੱਖਣਾ ਹੈ ਉਹ ਕਰਕੇ ਸਾਰੇ ਇਸ ਜਿਹੜਾ ਪੈਦਲ ਮਾਰਚਾ ਫਲੈਗ ਮਾਰਚ ਸ਼ਹਿਰ ਦੇ ਵਿੱਚ ਕੀਤਾ ਗਿਆ ਪਰ ਸਾਡੀ ਤੇ ਜਿੱਦਾਂ ਮੇਲੇ ਲੱਗਦੇ ਤਿਪਰੀ ਵੀ ਲੱਗਦਾ ਪੱਡੋਰੀ ਵੀ ਲੱਗਦਾ ਕਾਫੀ ਦੂਰੋ ਦੂਰੋ ਲੋਕ ਆਤੇ ਹੋ ਸ਼ਹਿਰ ਉਹ ਕਿੱਦਾਂ ਦੇਤੀ ਪਰਬਤੀ ਤੇ ਗਿਆ ਉਹਦੇ ਵਾਸਤੇ ਵੱਖਰੇ ਵੱਖਰੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹੋਣ ਤਾਂ ਜੋ ਉੱਥੇ ਜਿੰਨੇ ਵੀ ਫੋਰਸ ਹੈ ਸਾਡੀ ਲੱਗ ਸਕੇ ਵਾਧ ਵਾਧ ਫੋਰਸ ਲਗਾਈ ਗਈ ਹੈ ਫੋਰ ਕੀ ਕੇ ਸਰਬਰ ਬੰਨ੍ਹਾ ਨਾਕੇ ਬੰਦੀ ਕੀਤਾ ਰਹੀ ਹੈ ਉਸ ਤਰ੍ਹਾਂ ਜਿੱਦਾਂ ਸਾਡੇ ਹੁਣ ਨਾਕੇ ਲੱਗੇ ਹੁੰਦੇ ਹਨ ਕਾਨੂੰਨ ਚੌਕ ਨਾਕਾ ਹੁੰਦਾ ਹੈ ਸਾਡਾ ਗੁਰ ਰਵੀਦਾਸ ਚੌਕ ਨਾਕ ਕਿ ਸਾਡਾ ਚਾਚੌਂਗ ਨਾਕਾ ਮਤਾਇਆ ਸ਼ਾਇਦ ਦੀ ਐਂਟਰੀ ਦੇ ਉੱਤੇ ਨਾਕਾ ਹੈ ਬੱਬਰੀ ਬਾਈਪਾਸ ਨਾਕਾ ਹੈ ਸੈਰਵਿਸ ਚਾਰਜ ਆਰਡਰ ਕੀਤਾ ਹੋਇਆ ਹੈ ਪਿਛਲੇ ਦਿਨੀ ਸ਼ਹਿਰ 'ਚ ਕਾਫੀ ਚੋਰੀਆਂ ਹੋਈਆਂ ਕੋਈ ਹਫਤਾ ਪਹਿਲੇ ਪਿੱਛੇ ਲਗਾਤਾਰ ਚੋਰੀਆਂ ਹੋਈਆਂ ਰਾਤੀ ਗਸ਼ਤ ਬੁਲਾਈ ਗਈ ਸੀ ਦੇਖੋ ਰਾਤੀ ਗਸ਼ਤ ਲਈ ਆਈ ਸੀ ਹੁਣ ਇੱਕ ਚੋਰੀ ਟ੍ਰੇਸ ਵੀ ਕਰ ਲਈ ਹੈ ਇੱਕ ਸ਼ੋਰ ਫੜਿਆ ਹੈ ਜੀ ਜਿਹਦੇ ਸਰੇ ਅਸੀਂ ਤਰਸੋਂ ਜਾਣਕਾਰੀ ਦੇਵਾਂਗੇ